ਮੇਰਾ ਅੱਜ ਦਾ ਵਿਸ਼ਾ ਹੈ ਕੇਸ ਗੁਰੂ ਦੀ ਮੋਹਰ। ਕੇਸਾਂ ਨੂੰ ਗੁਰੂ ਦੀ ਮੋਹਰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਪਰਮਾਤਮਾ ਨੇ ਸਾਨੂੰ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਅੰਗ ਬਖਸ਼ਿਸ਼ ਕਰਕੇ ਸਾਜਿਆ ਹੈ। ਸਾਰੇ ਅੰਗਾਂ ਵਾਂਗ ਕੇਸ ਵੀ ਪਰਮਾਤਮਾ ਦੀ ਬਹੁਤ ਵੱਡਮੁੱਲੀ ਦਾਤ ਅਤੇ ਸਰੀਰ ਦਾ ਅੰਗ ਹੈ। ਪਰਮਾਤਮਾ ਨੇ ਸੰਸਾਰ ਦੇ ਹਰ ਸਥਾਨ ਦੇ ਮਨੁੱਖਾਂ ਨੂੰ ਉਸ ਦੇ ਵਾਤਾਵਰਨ ਅਨੁਸਾਰ ਕੇਸ ਦਿੱਤੇ ਹਨ। ਜਿੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਉੱਥੋਂ ਦੇ ਲੋਕਾਂ ਨੂੰ ਕਾਲੇ ਰੰਗ ਦੇ ਘੁੰਗਰੂਲੇ ਵਾਲ ਦਿੱਤੇ ਹਨ। ਸਰਦ ਮੌਸਮ ਵਾਲੇ ਮਨੁੱਖਾਂ ਨੂੰ ਚਿੱਟੇ ਅਤੇ ਭੂਰੇ ਰੰਗ ਦੇ ਕੇਸ ਬਖਸ਼ੇ ਹਨ। ਸਿੱਖ ਧਰਮ ਵਿੱਚ ਕੇਸ ਦੀ ਬਹੁਤ ਮਹੱਤਤਾ ਹੈ। ਅੰਮ੍ਰਿਤ ਛਕਾਉਣ ਦੀ ਸ਼ਰਤਾਂ ਵਿੱਚੋਂ ਇੱਕ ਬਹੁਤ ਜ਼ਰੂਰੀ ਸ਼ਰਤ ਇਹ ਹੈ ਕਿ ਸਾਨੂੰ ਆਪਣੇ ਕੇਸਾਂ ਨੂੰ ਕਟਵਾਉਣਾ ਨਹੀਂ ਚਾਹੀਦਾ ਅਤੇ ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਜਦ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਪਹਿਲਾ ਉਪਦੇਸ਼ ਦਿੱਤਾ ਤਾਂ ਉਹ ਕੇਸ ਨਾ ਕਟਵਾਉਣ ਦਾ ਸੀ। ਕੇਸਾਂ ਦੀ ਮਹੱਤਤਾ ਬਾਰੇ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੱਲੋਂ ਸੰਮਤ ਸਤਾਰਾਂ ਸੌ ਛਪੰਜਾ ਨੂੰ ਕਾਬਲ ਦੀ ਸੰਗਤ ਵਿੱਚ ਦਿੱਤੇ ਹੋਏ ਹੁਕਮਨਾਮੇ ਵਿੱਚ ਮਿਲਦਾ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਕੇਸਾਂ ਨੂੰ ਗੁਰੂ ਦੀ ਮੋਹਰ ਸਮਝਣਾ ਹੈ ਅਤੇ ਸਾਨੂੰ ਜਨਮ ਤੋਂ ਹੀ ਇਹਨਾਂ ਨੂੰ ਜਿਉਂ ਤਿਉਂ ਤਿਉਂ ਸੰਭਾਲ ਕੇ ਰੱਖਣਾ ਹੈ। ਹਰ ਇੱਕ ਸਿੱਖ ਨੂੰ ਆਪਣੇ ਕੇਸਾਂ ਨੂੰ ਸਵੇਰੇ ਅਤੇ ਸ਼ਾਮੀ ਕੰਘੇ ਨਾਲ ਕੰਘਾ ਨਾਲ ਸਾਫ਼ ਕਰਕੇ ਰੱਖਣਾ ਚਾਹੀਦਾ ਹੈ। ਅੱਜ ਕੱਲ੍ਹ ਬਹੁਤ ਸਾਰੇ ਬੱਚੇ ਵਿਦੇਸ਼ ਜਾ ਕੇ ਆਪਣੇ ਕੇਸ ਕਟਵਾ ਰਹੇ ਹਨ। ਇਹ ਮਾਨ ਇਹ ਸਿਰਫ ਨੌਜਵਾਨਾਂ ਦੀ ਮਾਨਸਿਕ ਕਮਜ਼ੋਰੀ ਹੈ, ਹੋਰ ਕੁਝ ਵੀ ਨਹੀਂ। ਅੱਜ ਜਦੋਂ ਅਸੀਂ ਵਿਦੇਸ਼ਾਂ ਵੱਲ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਪੰਜਾਬ ਪੰਜਾਬ ਨਾਲੋਂ ਜ਼ਿਆਦਾ ਸਿੱਖੀ ਨਜ਼ਰ ਆਉਂਦੀ ਹੈ। ਮੈਂ ਬੇਨਤੀ ਕਰਦੀ ਹਾਂ ਕਿ ਸਕੂਲ ਹੋਵੇ ਜਾਂ ਦਫ਼ਤਰ, ਵਿਦੇਸ਼ ਹੋਵੇ ਜਾਂ ਵਿਦੇਸ਼, ਸਾਨੂੰ ਆਪਣੇ ਸਿੱਖੀ ਸਰੂਪ ਵਿੱਚ ਰਹਿੰਦਿਆਂ ਹੋਇਆਂ ਸੋਹਣੀ ਦਸਤਾਰ ਸਜਾ ਕੇ ਆਪਣੇ ਸਾਰੇ ਫਰਜ਼ ਨਿਭਾਉਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।